ਸਲੋਕ ਮਹੱਲਾ ਤੀਜਾ। ਹਸਤੀ ਸਿਰਿ ਜਿਉ ਅੰਕਸ ਹੈ ਅਹਰਣ ਜਿਉ ਸਿਰਿ ਦੇਇ। ਮਨ ਤਨ ਆਗੈ ਰਾਖ ਕੈ ਊਭੀ ਸੇਵ ਕਰੇ। ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ 14ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ, ਅੰਗ 647, 648 ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ। ਹਸਤੀ ਸਿਰ ਜਿਉ ਅੰਕਸ ਹੈ, ਅਰਥਾਤ ਕਿ ਹਾਥੀ ਦੇ ਸਿਰ ਦੇ ਉੱਪਰ ਜਿਵੇਂ ਕੁੰਡਾ ਹੁੰਦਾ ਹੈ, ਜਿਸ ਦੇ ਅਧੀਨ ਹੋ ਕੇ ਹਾਥੀ ਚੱਲਣਾ ਕਰਦਾ ਹੈ, ਅਤੇ ਅਹਰਣ ਜਿਉ ਸਿਰ ਦੇ, ਅਰਥਾਤ ਕਿ ਲੁਹਾਰ ਦੀ ਅਹਰਣ, ਅਰਥਾਤ ਕਿ ਲੋਹੇ ਦਾ ਸਥੂਲ ਟੁਕੜਾ, ਜਿਵੇਂ ਹਥੌੜੇ ਦੇ ਥੱਲੇ ਆਪਣਾ ਸਿਰ ਦੇਣਾ ਕਰਦਾ ਹੈ, ਸਿਰ ਸੁੱਟ ਕੇ ਸੱਟਾਂ ਝੱਲਦਾ ਹੈ। ਇਵੇਂ ਮਹਾਰਾਜ ਕਹਿੰਦੇ, ਮਨ ਤਨ ਆਗੈ ਰਾਖ ਕੈ ਊਭੀ ਸੇਵ ਕਰੇ। ਮਨ ਤਨ ਆਗੈ ਰਾਖ ਕੈ, ਅਰਥਾਤ ਕਿ ਇਸੇ ਤਰ੍ਹਾਂ ਹੀ ਜਿਹੜਾ ਗੁਰਸਿੱਖ ਹੈ ਨਾ, ਆਪਣਾ ਮਨ ਅਤੇ ਤਨ ਵਗੈਰਾ ਗੁਰੂ ਮਹਾਰਾਜ ਜੀਆਂ ਦੇ ਅੱਗੇ ਰੱਖ ਕੇ, ਅਰਪਣ ਕਰਕੇ, ਚਰਨਾਂ 'ਚ ਰੱਖ ਕੇ ਊਭੀ ਸੇਵ ਕਰੇ, ਅਰਥਾਤ ਕਿ ਖਲੋਤੀ ਹੋਈ ਜੀਵ ਰੂਪੀ ਇਸਤਰੀ ਸੇਵਾ ਕਰਨੀ ਕਰੇ। ਭਾਵ ਕਿ ਸਦਾ ਹੀ ਚੇਤੰਨ ਹੋ ਕੇ, ਜਾਗਰੂਕ ਹੋ ਕੇ ਗੁਰੂ ਮਹਾਰਾਜ ਜੀਆਂ ਦੀ ਸੇਵਾ ਕਰਨੀ ਕਰੇ। ਕਹਿੰਦੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇਇ। ਇਉ ਗੁਰਮੁਖ ਆਪ ਨਿਵਾਰੀਐ, ਅਰਥਾਤ ਕਿ ਇਸ ਤਰੀਕੇ ਦੇ ਨਾਲ, ਇਸ ਵਿਧੀ ਦੇ ਨਾਲ, ਜੁਗਤੀ ਦੇ ਨਾਲ, ਢੰਗ ਤਰਕੀਬ ਦੇ ਨਾਲ ਜਿਹੜੇ ਗੁਰਮੁਖ ਗੁਰੂ ਪਿਆਰੇ ਹਨ, ਉਹ ਆਪੇ ਚੋਂ ਆਪੇ ਨੂੰ ਨਿਵਾਰਨਾ ਕਰਦੇ ਹਨ, ਆਪਣੇ ਅੰਦਰ ਦੀ ਹਉਮੈ ਅਥਵਾ ਅਹੰਕਾਰ ਜਾਂ ਘਮੰਡ ਗਰੂਰ ਨੂੰ ਤਿਆਗਣਾ ਕਰਦੇ ਹਨ। ਅਤੇ ਇਸ ਜੁਗਤੀ ਦੇ ਨਾਲ ਮਹਾਰਾਜ ਕਹਿੰਦੇ, ਸਭ ਰਾਜ ਸ੍ਰਿਸ਼ਟ ਕਾ ਲੇਇ, ਉਹ ਸਾਰੀ ਸ੍ਰਿਸ਼ਟੀ ਦਾ ਹੀ ਰਾਜ ਲੈ ਲੈਂਦੇ ਨੇ ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ। ਸਾਰੀ ਪ੍ਰਕਿਰਤੀ ਉਹਨਾਂ ਦੇ ਅਧੀਨ ਹੋ ਜਾਂਦੀ, ਹੁਕਮ ਦੇ ਅੰਤਰਗਤ ਹੋ ਜਾਂਦੀ ਹੈ। ਕਹਿੰਦੇ, ਨਾਨਕ ਗੁਰਮੁਖ ਬੁਝੀਐ ਜਾਂ ਆਪੇ ਨਦਰ ਕਰੇ।
ਨਾਨਕ ਗੁਰਮੁਖਿ ਬੁਝੀਐ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਸ ਤਰੀਕੇ ਦੇ ਨਾਲ ਗੁਰਮੁਖ ਹੋ ਕੇ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਬੁਝਾਰਤ ਨੂੰ ਬੁੱਝਣਾ ਕਰੀਦਾ ਹੈ। ਕਦੋਂ? ਕਹਿੰਦੇ ਜਾ ਆਪੇ ਨਦਰ ਕਰੇ, ਜਦੋਂ ਕਿਤੇ ਆਪ ਹੀ ਅਕਾਲ ਪੁਰਖ ਵਾਹਿਗੁਰੂ ਹਰੀ ਪਰਮੇਸ਼ਰ ਜੀ ਕਿਰਪਾ ਦ੍ਰਿਸ਼ਟੀ ਕਰਦੇ ਹਨ, ਮਿਹਰ ਦੀ ਨਿਗਾਹ ਕਰਦੇ ਹਨ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਜਿਨਾ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਣ। ਨਾਨਕ ਕੁਲ ਉਧਾਰਹਿ ਆਪਣਾ ਦਰਗਹ ਪਾਵਹਿ ਮਾਣ। ਜਿਨਾ ਗੁਰਮੁਖ ਨਾਮ ਧਿਆਇਆ, ਮਹਾਰਾਜ ਕਹਿੰਦੇ ਜਿਨ੍ਹਾਂ ਨੇ ਵੀ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ, ਗੁਰਮੁਖ ਹੋ ਕੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਆਏ ਤੇ ਪ੍ਰਵਾਨ। ਧਰਤੀ ਧਰਮਸਾਲ ਦੇ ਵਿੱਚ ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਆਇਆ ਹੀ ਪਾਤਸ਼ਾਹ ਜੀ ਨੂੰ ਪ੍ਰਵਾਨ ਹੈ, ਕਬੂਲ ਹੈ। ਕਹਿੰਦੇ ਨਾਨਕ ਕੁਲ ਉਧਾਰਹਿ ਆਪਣਾ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹ ਗੁਰਮੁਖ ਗੁਰੂ ਪਿਆਰੇ ਆਪਣੀਆਂ ਸਾਰੀਆਂ ਕੁਲਾਂ ਦਾ ਉਧਾਰ ਕਰ ਲੈਂਦੇ ਹਨ। ਦਰਗਹ ਪਾਵਹਿ ਮਾਣ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚ, ਦਰਬਾਰ ਦੇ ਵਿੱਚ ਵੀ ਮਾਣ ਸਤਿਕਾਰ ਪਾਉਂਦੇ ਹਨ, ਇੱਜ਼ਤ ਆਬਰੂ ਪਾਉਂਦੇ ਹਨ। ਸੋ ਅੱਗੋਂ ਵਾਰ ਦੀ 14ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ। ਪੌੜੀ। ਗੁਰਮੁਖਿ ਸਖੀਆਂ ਸਿੱਖ ਗੁਰੂ ਮੇਲਾਈਆ, ਏਕ ਸੇਵਕ ਗੁਰ ਪਾਸ, ਏਕ ਗੁਰ ਕਾਰੈ ਲਾਈਆ। ਗੁਰਮੁਖਿ ਸਖੀਆਂ ਸਿੱਖ ਗੁਰੂ ਮੇਲਾਈਆ, ਅਰਥਾਤ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਹਨ ਨਾ, ਜਿਹੜੇ ਸਿੱਖ ਨੇ, ਮਹਾਰਾਜ ਕਹਿੰਦੇ ਅਸਲ ਦੇ ਵਿੱਚ ਸਖੀਆਂ ਸਹੇਲੀਆਂ ਵਰਗੇ ਨੇ, ਜਿਹੜੀਆਂ ਗੁਰੂ ਮੇਲਾਈਆਂ, ਗੁਰੂ ਮਹਾਰਾਜ ਜੀਆਂ ਨੇ ਆਪ ਹੀ ਸਬੱਬ ਬਣਾ ਕੇ, ਬਿਧ ਬਣਾ ਕੇ ਇਕੱਤਰ ਕੀਤੀਆਂ ਨੇ ਸੰਗਤੀ ਰੂਪ ਦੇ ਵਿੱਚ। ਕਹਿੰਦੇ ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆ। ਜਦੋਂ ਇੱਕ ਦੇ ਕੱਕੇ ਨੂੰ ਸਿਹਾਰੀ ਹੋਵੇ ਤਾਂ ਇੱਕ ਵਚਨ ਨਹੀਂ ਹੁੰਦਾ, ਬਹੁ ਵਚਨ ਹੁੰਦਾ ਹੈ। ਸੋ ਇੱਕ ਸੇਵਕ ਗੁਰ ਪਾਸ ਤੋਂ ਅਰਥ ਹੈ ਕਿ ਇੱਕ ਜਿਹੜੇ ਐਸੀ ਕਿਸਮ ਦੇ ਬਹੁਤ ਸਾਰੇ ਜਿਹੜੇ ਸੇਵਕ ਨੇ, ਉਹ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਕੋਲ ਰਹਿੰਦੇ ਹਨ, ਜਿਹੜੇ ਭਾਈ ਗੁਰਮੁਖ ਗੁਰੂ ਪਿਆਰੇ ਹਨ। ਅਤੇ ਇੱਕ ਗੁਰ ਕਾਰੈ ਲਾਈਆ, ਤੇ ਇੱਕ ਇਹੋ ਜਿਹੀਆਂ ਬਹੁਤ ਸਾਰੀਆਂ ਜੀਵ ਰੂਪੀਆਂ ਇਸਤਰੀਆਂ ਵੀ ਹਨ, ਜਿਹੜੀਆਂ ਗੁਰੂ ਮਹਾਰਾਜ ਜੀਆਂ ਨੇ ਧੰਦਿਆਂ ਦੇ ਵਿੱਚ ਉਲਝਾਈਆਂ ਹੋਈਆਂ ਹਨ, ਕਾਰਾਂ ਦੇ ਵਿੱਚ ਲਾਈਆਂ ਹੋਈਆਂ ਹਨ।
ਕਹਿੰਦੇ, ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆ। ਜਿਨਾ ਗੁਰ ਪਿਆਰਾ ਮਨ ਚਿੱਤ, ਅਰਥਾਤ ਕਿ ਜਿਨ੍ਹਾਂ ਨੂੰ ਗੁਰੂ ਮਹਾਰਾਜ ਪਿਆਰਾ ਲੱਗਦਾ ਹੈ ਮਨ ਕਰਕੇ, ਚਿੱਤ ਕਰਕੇ, ਤਿਨਾ ਭਾਉ ਗੁਰੂ ਦੇਵਾਈਆ। ਤੇ ਮਹਾਰਾਜ ਕਹਿੰਦੇ, ਉਹਨਾਂ ਨੂੰ ਗੁਰੂ ਮਹਾਰਾਜ ਹਰੀ ਪਰਮੇਸ਼ਰ ਦੇ ਦਰ ਤੋਂ ਪ੍ਰੇਮ ਦੀ ਦਾਤ ਦਿਵਾਉਂਦੇ ਹਨ। ਕਹਿੰਦੇ, ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਿੱਖਾਂ ਇੱਕੋ ਪਿਆਰ, ਗੁਰੂ ਮਹਾਰਾਜ ਜੀਆਂ ਦਾ ਸਿੱਖਾਂ ਦੇ ਪ੍ਰਤੀ ਸਦਾ ਇੱਕੋ ਜਿਹਾ ਪਿਆਰ ਹੀ ਰਹਿੰਦਾ ਹੈ, ਪ੍ਰੇਮ ਰਹਿੰਦਾ ਹੈ। ਚਾਹੇ ਉਹ ਗੁਰੂ ਮਿੱਤਰ ਹੋਣ, ਗੁਰੂ ਪੁੱਤਰ ਹੋਣ ਜਾਂ ਗੁਰੂ ਭਾਈ ਹੋਣ, ਭਾਈ ਸਾਰਿਆਂ ਦੇ ਪ੍ਰਤੀ ਗੁਰੂ ਮਹਾਰਾਜ ਜੀਆਂ ਦਾ ਪਿਆਰ ਸਦਾ ਇੱਕੋ ਜਿਹਾ ਹੀ ਰਹਿੰਦਾ ਹੈ। ਕਹਿੰਦੇ, ਗੁਰ ਸਤਿਗੁਰ ਬੋਲਹੁ ਸਭ, ਗੁਰ ਆਖ ਗੁਰੂ ਜੀਵਾਈਆ। ਗੁਰ ਸਤਿਗੁਰ ਬੋਲਹੁ ਸਭ, ਅਰਥਾਤ ਕਿ ਹੇ ਸਾਰੇ ਗੁਰਸਿੱਖੋ, ਤੁਸੀਂ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਗੁਰੂ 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 ਬੋਲਣਾ ਕਰੋ। ਗੁਰ ਆਖ ਗੁਰੂ ਜੀਵਾਈਆ, ਤੇ ਜਿਨ੍ਹਾਂ ਨੇ ਵੀ ਗੁਰੂ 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 ਆਖਣਾ ਕੀਤਾ ਨਾ, ਉਹਨਾਂ ਨੂੰ ਗੁਰੂ ਮਹਾਰਾਜ ਜੀਆਂ ਨੇ ਜੀਂਦਿਆਂ ਕਰ ਦਿੱਤਾ। ਕਹਿੰਦਾ, ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲਹੁ ਸਭ, ਗੁਰ ਆਖ ਗੁਰੂ ਜੀਵਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।